ਹਰ ਜੱਸ ਗਾਇਉ ਸੰਤ ਜਿਨਾਂ ਜੈਤਿ ਸ੍ਰੀ ਮਹਲਾ ਪੰਜਵਾਂ ਵਾਰਸ ਲੋਕਾ ਨਾਲ ਇੱਕ ਓੰਕਾਰ ਸਤਿਗੁਰ ਪਰਸਾਦਾ ਸਲੋਕ அந்த பூர்ணப்மேஸ்வர்தோத்தர நான்கே அகநாசனீஸ் ஆரணம் மதப்பூர்ண அந்தபூர்ண பரமேஸ்வர ਸਿਮਰੰਤ ਸੰਤ ਸਰਵਤਰ ਰਵਣਾ ਨਾਨਕ ਅਗਨ ਆਸਨ ਜਗਦੀਸ਼ਵਰ ਪੇਖਨ ਸੁਨਨ ਸਨਾਵਨ ਮਨ ਮਹਿ ਦ੍ਰਿੜ ਗਿਆ ਸਾਚ ਪੂਰ ਰਿਹੋ ਸਰਬਤਰ ਮੈਂ ਨਕ ਹਰ ਰੰਗ ਰਾਚ ਪਾੜੀ ਹਰੇਕ ਨਰੰਜਨ ਗਾਈ ਸਭ ਅੰਤਰ ਸੋਈ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ ਨਮਹ 타 ਪੂਤਾਪਦਾ ਤਿਸ ਬਿਨ ਨਹੀਂ ਕੋਈ ਖੰਡ ਪਰ ਹੈ ਮੰਡ ਪਾ ਤਾਲ ਦੀਪ ਰਵਿਆ ਸਭ ਲੋਈ ਜਿਸ ਆਪੋ 부ਜਾਏ ਸੋ 부ਜਸੀ ਨਿਰਮਲ ਜਨ ਸੋਈ ਪਾਤਾਲ ਦੀਪ ਰਵਿਆ ਸਭ ਲੋਈ ਜਿਸਾਪੋ 부ਜਾਏ ਸੋ ਬੁਝਸੀ ਨਿਰਮਲ ਜਨ ਸੋਈ